ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ 27ਵਾਂ। ਜਦੋਂ ਸੁਲਤਾਨ ਰਾਜ ਬਹਾਦਰ ਹਮੀਦਾ ਬੇਗਮ ਦੇ ਮਹਿਲ ਆਇਆ, ਕਾਜ਼ੀ ਇਮਾਮਦੀਨ ਪਰਦੇ ਪਿੱਛੇ ਖਲੋਤਾ ਸੀ। ਸੁਲਤਾਨ ਦੀਆਂ ਤਲਵਾਰ ਧਾਰ ਮੁੱਛਾਂ ਅਤੇ ਲਾਲ ਸੂਹੀ ਸੂਰਤ ਵੇਖ ਕੇ ਕਾਜ਼ੀ ਦਾ ਅੰਦਰ ਕੰਬ ਗਿਆ। "ਅੱਜ ਖ਼ੁਦਾ ਖ਼ੈਰ ਕਰੇ।" ਉਸ ਨੇ ਝੁਕ ਕੇ ਸਲਾਮ ਕੀਤਾ। ਉਹ ਇੱਜ਼ਤ ਵਜੋਂ ਲੱਕ ਤੱਕ ਝੁਕ ਗਿਆ। "ਤੂੰ ਇੱਥੇ ਕਿਵੇਂ?" ਸੁਲਤਾਨ ਨੇ ਕਰੜਾਈ ਨਾਲ ਪੁੱਛਿਆ। "ਇਸ ਨੂੰ ਮੈਂ ਬੁਲਾਇਆ ਸੀ।" ਪਰਦੇ ਦੇ ਪਾਰੋਂ ਹਮੀਦਾ ਬੇਗਮ ਬੋਲ ਪਈ। "ਕਿਉਂ, ਕਾਹਦੇ ਲਈ?" "ਸਾਜ਼ਿਸ਼ਾਂ ਘੜਨ ਲਈ।" "ਬੰਦਾ ਜਾਨ ਦੀ ਸਲਾਮਤੀ ਚਾਹੁੰਦਾ ਹਜ਼ੂਰ।" ਕਾਜ਼ੀ ਦਾੜ੍ਹੀ ਉੱਤੋਂ ਦੀ ਹੱਥ ਫੇਰਦਾ ਸੁਲਤਾਨ ਦਾ ਚੜ੍ਹਿਆ ਗੁੱਸਾ ਤਾੜ ਅੱਖਾਂ ਬਚਾ ਕੇ ਖਿਸਕ ਗਿਆ। ਬਾਜ਼ ਬਹਾਦਰ ਨੇ ਪਰਦਾ ਵਿਚਕਾਰੋਂ ਪਾੜ ਸੁੱਟਿਆ। ਸੁਲਤਾਨ ਦੀਆਂ ਚੜ੍ਹੀਆਂ ਦੇਖ ਕੇ ਬੇਗਮ ਦੀਆਂ ਅੱਖਾਂ ਪੂਰੀਆਂ ਚੌੜੀਆਂ ਹੁੰਦੀਆਂ ਡਰਾਉਣੀਆਂ ਹੋ ਗਈਆਂ। ਉਸ ਦਾ ਅੰਦਰ ਥਰ-ਥਰ ਕੰਬ ਰਿਹਾ ਸੀ। ਅਜਿਹੀ ਭਿਆਨਕ ਹਾਲਤ ਵਿੱਚ ਉਸ ਨੇ ਆਪਣੇ ਮਰਦ ਨੂੰ ਪਹਿਲਾਂ ਕਦੇ ਨਹੀਂ ਵੇਖਿਆ ਸੀ। ਥੜਕਦੇ ਪੈਰਾਂ ਨਾਲ ਉਹ ਪਲੰਘ ਤੋਂ ਉੱਠ ਪਈ। ਹਾਏ ਅੱਲਾ, ਇਹ ਕਹਿਰ ਕਿਉਂ? ਉਸ ਨੂੰ ਪਤਾ ਸੀ, ਇਹ ਸਾਰਾ ਗੁੱਸਾ ਰੂਪਮਤੀ ਦੇ ਜਾਣ ਕਰਕੇ ਹੈ। ਪਰ ਮੈਂ ਉਸ ਸੌਕਣ ਨੂੰ ਤਾਂ ਕੁਝ ਨਹੀਂ ਆਖਿਆ। ਉਸ ਦੀ ਭਾਰੀ ਦੇਹ ਥਰ੍ਹਿਆਈ ਜਾ ਰਹੀ ਸੀ। ਸੁਲਤਾਨ ਦੀਆਂ ਚੜ੍ਹੀਆਂ ਅੱਖਾਂ ਤੇ ਜਬਾੜੇ ਘੁੱਟੇ ਹੋਏ ਸਨ। ਲੱਗਦਾ ਸੀ ਬਾਜ਼ ਆਪਣੇ ਸ਼ਿਕਾਰ ਉੱਤੇ ਪੈਣ ਹੀ ਵਾਲਾ ਸੀ। ਬੇਗਮ ਪੂਰੀ ਡਰੀ ਹੋਈ ਸੀ। "ਇੱਕ ਵਾਰ ਹੀ ਜਾਨ ਕੱਢ ਲਵੋ, ਘੁੱਟ-ਘੁੱਟ ਕੇ ਨਾ ਮਰ।" ਉਸ ਦੇ ਬੋਲ ਥਥਲਾਏ ਹੋਏ ਸਨ। "ਇੱਕ ਵਾਰ ਹੀ ਕਤਲ ਕਰਿਆਂ ਤਾਂ ਨਿਜਾਤ ਮਿਲ ਜਾਂਦੀ ਏ। ਤੇਰੇ ਵਰਗੀ ਡੈਣ ਨੂੰ ਤਾਂ ਤਸੀਹਿਆਂ ਨਾਲ ਖ਼ਤਮ ਕਰਨਾ ਚਾਹੀਦਾ। ਤੈਨੂੰ ਬਘਿਆੜੀਏ ਮੈਂ ਖਲੋਤਾ ਦਿਸਿਆ ਨਾ?" ਉਸ ਪੁੱਠੇ ਹੱਥ ਦਾ ਥੱਪੜ ਜੜ ਦਿੱਤਾ। ਹਮੀਦਾ ਬੇਗਮ ਦੀ ਤੌਰ ਹੀ ਭੌਂ ਗਈ। ਸੁਲਤਾਨ ਨੇ ਉਸ ਨੂੰ ਪਹਿਲੀ ਵਾਰ ਮਾਰਿਆ ਸੀ। "ਬੋਰੀਆ ਬਿਸਤਰਾ ਬੰਨ੍ਹ ਲੈ ਤੇ ਤੂੰ ਸਵੇਰੇ ਦਿੱਲੀ ਜਾਵੇਂਗੀ। ਤੈਨੂੰ ਮਾਪਿਆਂ ਦੀ ਆਕੜ ਬਹੁਤੀ ਚੜ੍ਹੀ ਸੀ।" ਸੁਲਤਾਨ ਨੇ ਨਾਸਾਂ ਫੁਕਾਰੀਆਂ। "ਮੇਰਾ ਮੁਨੀਰ?" ਉਸ ਦੀਆਂ ਅੱਖਾਂ ਡਰੀਆਂ ਤੇ ਪਾਣੀ ਨਾਲ ਭਰੀਆਂ ਹੋਈਆਂ ਸਨ। "ਉਹ ਇੱਥੇ ਹੀ ਪੜ੍ਹਾਈ ਪੂਰੀ ਕਰੇਗਾ। ਤੇਰੇ ਨਾਲ ਇਮਾਮਦੀਨ ਵੀ ਜਾਵੇਗਾ। ਮੈਂ ਕਿਸੇ ਸਾਜ਼ਿਸ਼ੀ ਨੂੰ ਇੱਥੇ ਨਹੀਂ ਰਹਿਣ ਦੇਵਾਂਗਾ। ਮੈਂ ਮੁਨੀਰ ਬਿਨਾਂ ਨਹੀਂ ਬਚ ਸਕਦੀ। ਮੇਰੀ ਗੁਜ਼ਾਰਿਸ਼, ਉਸ ਨੂੰ ਨਾਲ ਲਿਜਾਣ ਦੀ ਇਜਾਜ਼ਤ ਦੇ ਦਿਓ, ਮਿੰਨਤ ਨਾਲ।" "ਨਹੀਂ, ਉਹ ਨਹੀਂ ਜਾਵੇਗਾ।" ਸੁਲਤਾਨ ਨੇ ਹੱਥ ਝਟਕਾ ਦਿੱਤਾ। ਬੇਗਮ ਨੇ ਸੁਲਤਾਨ ਦੇ ਪੈਰ ਫੜ ਲਏ। "ਮਿਹਰਬਾਨੀ ਕਰਕੇ ਮਾਂ ਨੂੰ ਪੁੱਤਰ ਤੋਂ ਜੁਦਾ ਨਾ ਕਰੋ। ਮੈਂ ਹੱਥ ਜੋੜ ਕੇ ਪੁੱਤਰ ਦੇ ਪਿਆਰ ਦੀ ਭੀਖ ਮੰਗਦੀ ਹਾਂ।" ਉਹ ਲੇਲੜੀਆਂ ਕੱਢੀ ਜਾ ਰਹੀ ਸੀ। ਸੁਲਤਾਨ ਦੁਬਿਧਾ ਵਿੱਚ ਪੈ ਗਿਆ। ਜੇ ਮੁਨੀਰ ਨੂੰ ਨਾਲ ਤੋਰ ਦਿੱਤਾ, ਮੁੰਡਾ ਤਾਂ ਉਹਨਾਂ ਦਾ ਹੀ ਹੋ ਕੇ ਰਹਿ ਜਾਵੇਗਾ। "ਨਹੀਂ, ਇਹ ਠੀਕ ਨਹੀਂ।" "ਇੱਕ ਸ਼ਰਤ ਉੱਤੇ।" ਉਹ ਇੱਕ ਉਂਗਲ ਖੜ੍ਹੀ ਕਰ ਗਿਆ। "ਮੈਂ ਹਰ ਸ਼ਰਤ ਪੂਰੀ ਕਰਾਂਗੀ। ਮੈਨੂੰ ਮੁਨੀਰ ਬਖ਼ਸ਼ ਦਿਓ।" ਉਹ ਆਪਣੇ ਖਾਵੰਦ ਦੇ ਪੈਰ ਫੜੀ ਬੈਠੀ ਸੀ। "ਤੂੰ ਰੂਪ ਮਹਿਲ ਨਹੀਂ ਜਾਵੇਂਗੀ।"
ਕੰਵਰਾਣੀ ਵਿਰੁੱਧ ਨੌਕਰਾਂ-ਚਾਕਰਾਂ ਕੋਲ ਕੋਈ ਗੱਲ ਨਹੀਂ ਕਰੇਂਗੀ।" "ਮੈਨੂੰ ਮਨਜ਼ੂਰ ਐ ਹਜ਼ੂਰ, ਮੈਂ ਕਿਤੇ ਨਹੀਂ ਜਾਵਾਂਗੀ। ਵਾਸਤਾ ਮੇਰੇ ਵੱਡਿਆਂ ਦਾ, ਇਸ ਵਾਰ ਬਖ਼ਸ਼ ਦਿਓ।" ਉਸ ਦੇ ਜੁੜੇ ਤੇ ਕੰਬਦੇ ਹੱਥ ਤਰਸ ਮੰਗ ਰਹੇ ਸਨ। "ਵੱਡਿਆਂ ਦੀ ਧੌਣ ਦਾ ਕਿੱਲਾ ਹੀ ਤੇਰੇ ਕੋਲ ਆਪ ਆਈਆਂ ਕਰਵਾਉਂਦਾ ਰਿਹਾ ਹੈ। ਮੈਂ ਉਸ ਕਿੱਲੇ ਨੂੰ ਹਮੇਸ਼ਾ ਲਈ ਪੁੱਟ ਦੇਵਾਂਗਾ।" ਸੁਲਤਾਨ ਹਾਲੇ ਵੀ ਤੱਤਾ ਸੀ। "ਇਹ ਕੇਵਲ ਕੰਵਰਾਣੀ ਦੀ ਮਿਹਰਬਾਨੀ ਸਮਝ, ਉਸ ਦੀ ਮੰਗ ਸੀ। ਤੈਨੂੰ ਕੁਝ ਨਾ ਆਖਿਆ ਜਾਵੇ। ਉਹ ਤੇਰੇ ਸਦਕੇ ਜਾਵੇ। ਤੂੰ ਉਸ ਨੂੰ ਇੱਥੋਂ ਕੱਢਣਾ ਚਾਹਿਆ?" "ਨਾਲ ਈਮਾਨ ਦੇ, ਮੈਂ ਕੰਵਰਾਣੀ ਨੂੰ ਕੁਝ ਨਹੀਂ ਆਖਿਆ।" "ਲਾਹਨਤ ਤੇਰੇ ਵੱਡਿਆਂ 'ਤੇ।" ਉਸ ਧੱਕਾ ਮਾਰ ਕੇ ਹਮੀਦਾ ਨੂੰ ਪੈਰਾਂ ਤੋਂ ਪਰ੍ਹਾਂ ਵਗਾਹ ਮਾਰਿਆ। ਉਹ ਉਸ ਤਰ੍ਹਾਂ ਹੀ ਗੁੱਸਾ ਫੁਕਾਰਦਾ ਇਸਲਾਮੀ ਮਦਰੱਸੇ ਨੂੰ ਸਿੱਧਾ ਚੱਲ ਪਿਆ। "ਇਹ ਕਾਜ਼ੀ ਮੇਰਾ ਖਾਵੇ, ਮੇਰੇ ਹੀ ਪੈਰਾਂ ਨੂੰ ਵਾਹਵੇ। ਇਸ ਨੂੰ ਬਰਦਾਸ਼ਤ ਨਹੀਂ ਕਰਾਂਗਾ।" ਉਹ ਮਹਿਲ ਦੀਆਂ ਪੌੜੀਆਂ ਉਤਰਦਾ ਤੇ ਮਦਰੱਸੇ ਦੀਆਂ ਚੜ੍ਹਦਾ ਕਾਜ਼ੀ ਸਾਹਮਣੇ ਜਾ ਖਲੋਤਾ। ਮਦਰੱਸਾ ਛੋਟੀ ਪਹਾੜੀ ਨੂੰ ਪਥਰਾ ਕੇ ਉੱਚੀ ਥਾਂ 'ਤੇ ਬਣਿਆ ਹੋਇਆ ਸੀ। ਸੁਲਤਾਨ ਦੇ ਮੱਥੇ ਦੀਆਂ ਤਿਉੜੀਆਂ ਵੇਖ ਕੇ ਉਹ ਡਰ ਗਿਆ। "ਵਾ ਅੱਲਾ, ਬਲਾ ਤਾਂ ਇੱਥੇ ਵੀ ਆ ਗਈ।" "ਹਜ਼ੂਰ।" ਬਾਕੀ ਗੱਲ ਕਾਜ਼ੀ ਦੇ ਮੂੰਹ ਵਿੱਚ ਹੀ ਸੁੱਕ ਗਈ ਜਦੋਂ ਸੁਲਤਾਨ ਗੱਜ ਪਿਆ। "ਭਲਕੇ ਸਵੇਰ ਨੂੰ ਤੈਨੂੰ ਮਾਂਡੂ ਵਿੱਚ ਨਾ ਵੇਖਾਂ, ਨਹੀਂ ਤਾਂ ਕਿਲ੍ਹੇ ਦੀ ਕਾਲ ਕੋਠੜੀ ਵਿੱਚ ਸਾਰੀ ਉਮਰ ਸੜੇਂਗਾ, ਸਮਝਿਆ?" "ਅਲੀਜਾ, ਮੇਰਾ ਕਸੂਰ, ਮੇਰੀ ਖ਼ਤਾ।" ਉਸ ਦੇ ਜੁੜੇ ਹੱਥ ਕੰਬੀ ਜਾ ਰਹੇ ਸਨ। "ਮੈਂ ਕੁਝ ਨਹੀਂ ਸੁਣਨਾ ਚਾਹੁੰਦਾ। ਤੇਰੀ ਮਨਹੂਸ ਸ਼ਕਲ ਤੋਂ ਮੈਨੂੰ ਨਫ਼ਰਤ ਹੈ। ਤੂੰ ਜਿਸ ਥਾਲੀ ਵਿੱਚ ਖਾਂਦਾ ਹੈਂ, ਉਸ ਵਿੱਚ ਹੀ ਛੇਕ ਕਰਦਾ ਹੈਂ। ਦਫ਼ਾ ਹੋ ਜਾ ਮੇਰੀਆਂ ਨਜ਼ਰਾਂ ਤੋਂ।" ਸੁਲਤਾਨ ਦਾ ਹਮੀਦਾ ਵਾਲਾ ਸਾਰਾ ਗੁੱਸਾ ਇਮਾਮਦੀਨ ਉੱਤੇ ਵਰ੍ਹ ਪਿਆ। ਕਾਜ਼ੀ ਹਜੂਰੇ ਵਿੱਚ ਜਾ ਕੇ ਆਪਣੀਆਂ ਇਸਲਾਮੀ ਕਿਤਾਬਾਂ ਸਮੇਟਣ ਲੱਗ ਪਿਆ। ਮਦਰੱਸੇ ਦੀਆਂ ਪੌੜੀਆਂ ਲਹਿੰਦਿਆਂ ਸੁਲਤਾਨ ਦਾ ਗੁੱਸਾ ਵੀ ਉਤਰਦਾ ਜਾ ਰਿਹਾ ਸੀ। ਰੂਪਮਤੀ ਮਹਿਲ ਜਾਣ ਤੋਂ ਪਹਿਲਾਂ ਉਹ ਗੁਸਲਖ਼ਾਨੇ ਵਿੱਚ ਸ਼ਾਂਤ ਹੋਣ ਲਈ ਵੜ ਗਿਆ। ਵਾਹ, ਹਿਜਾਜ਼ਾਂ ਦੀ ਐਸੀ-ਤੈਸੀ! ਨਫ਼ਰਤ ਵੀ ਬੰਦੇ ਦੀ ਚੰਗੀ-ਭਲੀ ਸ਼ਕਲ ਵਿਗਾੜ ਕੇ ਰੱਖ ਦਿੰਦੀ ਹੈ। ਉਸ ਖ਼ੁਦਾ ਦਾ ਸ਼ੁਕਰ ਮਨਾਇਆ। ਵਿਗੜਦੀ-ਵਿਗੜਦੀ ਰਾਸ ਆ ਗਈ ਸੀ। ਧੰਨਵਾਦ।